ਨਿੱਘਾ ਸਵਾਗਤ ਹੈ ਜੀ ਤੁਹਾਡਾ Randhawa Paramjit YouTube channel ਤੇ, ਇੱਕ ਐਸੇ ਚੈਨਲ ਤੇ ਜਿਹੜਾ ਸਮਰਪਿਤ ਹੈ ਪੰਜਾਬੀ ਲੋਕ ਵਿਰਸੇ ਨੂੰ ਔਰ ਜਿਹੜਾ ਵਚਨਬੱਧ ਹੈ ਤੁਹਾਡੇ ਤੱਕ ਪੰਜਾਬੀ ਲੋਕ ਰੂਪਾਂ ਔਰ ਪੰਜਾਬੀ ਵਿਆਹ ਦੀਆਂ ਰਸਮਾਂ ਪਹੁੰਚਾਉਣ ਲਈ। ਔਰ ਮੈਂ ਪ੍ਰੋਫੈਸਰ ਰੰਧਾਵਾ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਹਾਜ਼ਰ ਹਾਂ ਲੈ ਕੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ, ਔਰ ਸਾਨੂੰ ਤੁਹਾਡੇ ਭਰਵੇਂ ਹੰਗਾਰੇ ਦੀ ਹਮੇਸ਼ਾ ਉਡੀਕ ਰਹਿੰਦੀ ਹੈ। ਸਾਡੀ ਵੀਡੀਓਜ਼ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਦੱਸਿਆ ਕਰੋ ਕਿ ਅਸੀਂ ਇਸ ਚੈਨਲ ਨੂੰ ਹੋਰ ਕਿਵੇਂ ਬਿਹਤਰੀਨ ਤੁਹਾਡੇ ਲਈ ਬਣਾ ਸਕਦੇ ਹਾਂ। ਆ ਦੋਸਤੋ, ਜਿਨ੍ਹਾਂ ਦੋਸਤਾਂ ਨੂੰ ਪੰਜਾਬੀ ਲੋਕ ਰੂਪਾਂ ਨਾਲ ਬਹੁਤ ਮੁਹੱਬਤ ਹੈ, ਪਿਆਰ ਹੈ, ਅਕਸਰ ਗੁਣਗੁਣਾਉਂਦੇ ਦੇਖੇ ਜਾਂਦੇ ਨੇ, ਅਸੀਂ ਉਹਨਾਂ ਦੋਸਤਾਂ ਨੂੰ ਹੀ ਬੇਨਤੀ ਕਰਾਂਗੇ, ਅਪੀਲ ਕਰਾਂਗੇ ਕਿ ਉਹ ਆਪਣੀ ਇਸ ਮੁਹੱਬਤ ਤੇ ਪਿਆਰ ਨੂੰ ਜੋ ਲੋਕ ਵਿਰਸੇ ਦੇ ਪ੍ਰਤੀ ਉਹਨਾਂ ਦੇ ਮਨ ਵਿੱਚ ਹੈ, ਸਾਡੇ ਚੈਨਲ ਤੇ ਵੀ ਲੈ ਕੇ ਆਉਣ, ਆਪਣੀਆਂ ਵੀਡੀਓ ਬਣਾ ਕੇ ਭੇਜਣ। ਘੋੜੀਆਂ, ਸੁਹਾਗ, ਟੱਪੇ, ਮਾਹੀਏ, ਬੋਲੀਆਂ, ਲੰਬੀ ਹਿੱਕ ਦੇ ਗੀਤ, ਢੋਲਕੀ ਦੇ ਗੀਤ, ਫਿਰਾਕਵੇਂ ਗੀਤ ਦੀਆਂ ਅਸੀਂ ਆਪਣੇ ਚੈਨਲ ਤੇ ਪਾਉਣਾ ਪਸੰਦ ਕਰਾਂਗੇ। ਉਹ ਨਿੱਕੇ ਨਿੱਕੇ ਸ਼ਾਰਟਸ ਵੀ ਭੇਜ ਸਕਦੇ ਨੇ ਸਿੱਠਣੀਆਂ ਦੇ, ਟੱਪਿਆਂ ਦੇ, ਬੋਲੀਆਂ ਦੇ, ਅਸੀਂ ਉਹ ਵੀ ਪਾਉਣਾ ਪਸੰਦ ਕਰਾਂਗੇ ਜੀ। ਪੰਜਾਹ ਸਕਿੰਟ ਦਾ ਸ਼ਾਰਟ ਹੋਵੇ ਤਾਂ ਬਹੁਤ ਬਿਹਤਰ ਰਹੇਗਾ। ਕਿਸੇ ਗੱਲ ਦਾ ਪਤਾ ਨਾ ਲੱਗੇ, ਸਾਨੂੰ ਕਾਲ ਕਰ ਲਿਓ ਜੀ, ਸਾਡਾ ਨੰਬਰ ਦਿੱਤਾ ਹੋਇਆ ਅਠਾਨਵੇਂ ਇੱਕ ਸੌ ਪਚਵੰਜਾ ਪੈਂਤੀ ਚਾਰ ਸੌ ਦਸ। ਅਸੀਂ ਤੁਹਾਨੂੰ ਸਾਰਾ ਕੁਝ ਸਮਝਾ ਦਿਆਂਗੇ ਔਰ ਮੈਂ ਉਮੀਦ ਕਰਦਾ ਤੁਸੀਂ ਇਸ ਮਨਸ਼ਾ ਨੂੰ ਪੂਰਾ ਕਰੋਗੇ ਜੀ। ਸਾਡੇ ਚੈਨਲ ਦਾ ਜਿਹੜਾ ਦੂਸਰਾ ਮਕਸਦ, ਜਿਹੜੀ ਦੂਸਰੀ ਕੋਸ਼ਿਸ਼ ਹੈ, ਪੰਜਾਬੀ ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮ ਰਿਵਾਜ ਨੇ ਉਹਨਾਂ ਨੂੰ ਅਪਲੋਡ ਕਰਨਾ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਪੰਜਾਬੀ ਵਿਆਹਾਂ ਦੀ ਸ਼ਾਨੋ ਸ਼ੌਕਤ ਜਿਹੜੀ ਹੈ ਯੂਟਿਊਬ ਦੀ ਕਾਮੇਡੀ ਵਿੱਚ ਸੰਭਾਲੀ ਜਾ ਸਕੇ ਔਰ ਸਾਡੀ ਆਉਣ ਵਾਲੀ ਪੀੜ੍ਹੀ ਪੰਜਾਬੀ ਵਿਆਹਾਂ ਤੇ ਮਾਣ ਤੇ ਫਖਰ ਮਹਿਸੂਸ ਕਰ ਸਕੇ। ਮੈਂ ਉਮੀਦ ਕਰਦਾ ਕਿ ਤੁਸੀਂ ਵੀ ਇਸ ਪੱਖੋਂ ਸਾਡਾ ਸਹਿਯੋਗ ਦਿਓਗੇ, ਸਾਡਾ ਸਾਥ ਦਿਓਗੇ। ਤੁਹਾਡੇ ਘਰ ਵਿੱਚ ਕੋਈ ਨਾ ਕੋਈ ਵਿਆਹ ਦੀ ਵੀਡੀਓ ਹੈਗੀ ਹੈ ਜੀ, ਤੁਹਾਨੂੰ ਜ਼ਰੂਰ ਦੇਵੋ ਜੀ। ਅਸੀਂ ਆਪਣੇ ਚੈਨਲ ਤੇ ਪਾਉਣਾ ਪਸੰਦ ਕਰਾਂਗੇ, ਕਿਉਂਕਿ ਜਿਨ੍ਹਾਂ ਦਿਨਾਂ ਵਿੱਚ ਵਿਆਹ ਹੁੰਦੇ ਨੇ, ਲੋਕ ਅਕਸਰ ਯੂਟਿਊਬ ਨੂੰ ਬਹੁਤ ਸਾਰਾ ਸਰਚ ਕਰਦੇ ਨੇ ਵਿਆਹ ਦੀਆਂ ਰਸਮਾਂ ਨਿਭਾਉਣ ਦੇ ਵੱਖਰੇ ਵੱਖਰੇ ਆਈਡੀਆ ਲੈਣ ਵਾਸਤੇ, ਔਰ ਸਾਡਾ ਚੈਨਲ ਉਹਨਾਂ ਨੂੰ ਆਈਡੀਆ ਮੁਹੱਈਆ ਕਰਦਾ ਹੈ। ਔਰ ਤੁਸੀਂ ਵੀ ਸਮਾਜ ਨੂੰ ਆਪਣਾ ਯੋਗਦਾਨ ਦਿਓ ਜੀ। ਅਸੀਂ ਬਹੁਤ ਸਾਰੇ ਰਿਸਪੈਕਟੇਬਲ ਫੈਮਿਲੀ ਦੀ ਵੀਡੀਓ ਪਾ ਚੁੱਕੇ ਹਾਂ ਜੀ, ਕੋਈ ਹਰਜ ਵਾਲੀ ਗੱਲ ਨਹੀਂ। ਅਸੀਂ ਤੁਹਾਨੂੰ ਵੀਡੀਓ ਕਾਪੀ ਕਰਨ ਤੋਂ ਬਾਅਦ ਵਾਪਸ ਕਰ ਦਿਆਂਗੇ, ਤੁਸੀਂ ਸਾਨੂੰ ਪੈਨ ਡਰਾਈਵ 'ਚ ਵੀ ਦੇ ਸਕਦੇ ਹੋ। ਸਾਡੇ ਚੈਨਲ ਤੇ ਜਿਹੜੀ ਵੀਡੀਓ ਨੂੰ ਲੱਭਣ ਦਾ ਸੌਖਾ ਤਰੀਕਾ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਉਸ ਦਾ ਨਾਮ ਲਿਖੋ, ਸਾਡੇ ਚੈਨਲ ਦਾ ਨਾਮ ਲਿਖੋ, ਜਿਵੇਂ ਢੋਲਕੀ ਦੇ ਗੀਤ randhawa paramjit, ਲੇਡੀਜ਼ ਗੀਤ randhawa paramjit, ਜਾਗੋ randhawa paramjit, ਟੱਪੇ randhawa paramjit, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਇਸ ਤਰ੍ਹਾਂ ਹੀ ਤਮਾਮ ਵੀਡੀਓ ਦਾ ਆਨੰਦ ਮਾਣਦੇ ਰਹੋ ਜੀ। ਚੱਲਦੇ ਹਾਂ ਜੀ, ਫਿਰ ਮਿਲਾਂਗੇ ਅਗਲੀ ਵੀਡੀਓ 'ਚ। Take care, bye bye, thank you.
Randhawa Paramjit YouTube channel ਦੇ ਸਾਰੇ ਹੀ ਰੱਬ ਵਰਗੇ ਸਰੋਤੇ, ਆਪ ਸਭ ਜੀ ਨੂੰ ਪਰਮਜੀਤ ਕੌਰ ਪੰਮੀ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ਼੍ਰੀ ਅਕਾਲ ਆਖਦੀ ਹੈ। ਦੋਸਤੋ, ਕੀ ਹਾਲ ਚਾਲ ਹੈ?
ਮੇਰੇ ਗੀਤਾਂ ਨੂੰ ਸਾਰੇ ਹੀ ਜਾਣੇ ਪਿਆਰ ਕਰਦੇ ਹਨ। ਮੈਂ ਆਪਣੇ ਪੰਜਾਬ ਦੀ, ਆਪਣੇ ਦੇਸ਼ ਭਾਰਤ ਦੀ ਗੱਲ ਕਰਾਂ, ਸਾਰਿਆਂ ਵੱਲੋਂ ਹੀ ਮੈਨੂੰ ਭਰਵਾਂ ਹੁੰਗਾਰਾ ਆਉਂਦਾ ਹੈ ਅਤੇ ਮੇਰੇ ਬਹੁਤ ਸਾਰੇ ਵੀਰ ਜੋ ਪਾਕਿਸਤਾਨ ਤੋਂ ਕਮੈਂਟ ਕਰਕੇ ਮੈਨੂੰ ਹੱਲਾਸ਼ੇਰੀ ਦਿੰਦੇ ਹਨ, ਮੇਰੀ ਹੌਸਲਾ ਅਫਜ਼ਾਈ ਕਰਦੇ ਹਨ। ਅੱਜ ਮੇਰਾ ਮਨ ਉਹਨਾਂ ਦਾ ਸ਼ੁਕਰਾਨਾ ਕਰਨ ਦਾ ਹੈ ਕਿ ਉਹ ਸਰਹੱਦੋਂ ਪਾਰ ਇਸ ਨਿਮਾਣੀ ਜਿਹੀ ਪੰਮੀ ਨੂੰ ਕਮੈਂਟ ਕਰਕੇ ਉਸ ਦਾ ਹੌਸਲਾ ਅਫਜ਼ਾਈ ਕਰਦੇ ਹਨ, ਉਸ ਨੂੰ ਹੱਲਾਸ਼ੇਰੀ ਦਿੰਦੇ ਹਨ। ਸੋ ਮੇਰੇ ਵੱਲੋਂ ਉਹਨਾਂ ਸਾਰੇ ਭੈਣ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਹੈ, ਧੰਨਵਾਦ ਹੈ। ਚਲੋ ਗੀਤ ਸ਼ੁਰੂ ਕਰਦੇ ਹਾਂ। ਬੜੇ ਸੋਹਣੇ ਬੋਲ ਹਨ ਗੀਤ ਦੇ, ਉਮੀਦ ਕਰਾਂਗੀ ਤੁਹਾਨੂੰ ਪਸੰਦ ਆਉਣਗੇ। ਤੇਰੀ ਬੰਸਰੀ ਦੇ ਵਿੱਚ ਮੋਰ ਕੂਕੇ, ਹਾਏ ਵੇ ਮੋਰ ਕੂਕੇ, ਜਿਹੜਾ ਸੁੱਤੜੇ ਲੋਕ ਜਗਾਵਦਾ ਈ। ਹੱਥ ਸਬਜ਼ ਕੁੰਡੀ ਮੋਢੇ ਸੁੱਟਿਆ ਪੂਰਾ, ਮੋਢੇ ਸੁੱਟਿਆ ਪੂਰਾ, ਰਾਂਝਾ ਮੱਝੀਆਂ ਚਾਰਨ ਜਾਵਦਾ ਈ। ਮੱਝੀਆਂ ਚਾਰਦੇ ਨੂੰ ਥਾਣੇ ਸੱਦ ਹੋਈ, ਥਾਣੇ ਸੱਦ ਹੋਈ, ਤੇਰੀ ਮਿਲਖ ਪਰਾਵਾਂ ਨੇ ਵੰਡ ਲਈ ਏ। ਹੱਥ ਸਬਜ਼ ਕੁੰਡੀ ਮੋਢੇ ਸੁੱਟਿਆ ਪੂਰਾ, ਮੋਢੇ ਸੁੱਟਿਆ ਪੂਰਾ, ਰਾਂਝਾ ਮਿਲਖ ਵੰਡਾਵਣ ਜਾਵਦਾ ਈ। ਮਿਲਖ ਬਾਬੇ ਦਾਦੇ ਵਾਲੀ ਵੰਡਣੇ ਨੂੰ, ਵਾਲੀ ਵੰਡਣੇ ਨੂੰ, ਪੰਜ ਸੱਤ ਪਾਈਆਂ ਸਾਰੀ ਵੰਡ ਪਾਈ। ਮਿਲਖ ਬਾਬੇ ਦਾਦੇ ਵਾਲੀ ਵੰਡਣੇ ਨੂੰ, ਵਾਲੀ ਵੰਡਣੇ ਨੂੰ ਪੰਜ ਸੱਤ ਪਾਈਆਂ ਸਾਰੀ ਵੰਡ ਪਾਈ। ਜਿੱਥੇ ਦੱਬ ਤੇ ਸਰਕੜਾ ਉੱਗਿਆ ਸੀ, ਸਰਕੜਾ ਉੱਗਿਆ ਸੀ, ਉਹੀ ਜ਼ਿਮੀਂ ਰੰਝੇਟੜੇ ਦੇ ਵੱਲ ਆਈ। ਹਲ ਵਾਹੁੰਦੇ ਦੇ ਹੱਥਾਂ ਵਿੱਚ ਪੈ ਗਏ ਛਾਲੇ ਜੀ, ਪੈ ਗਏ ਹੱਥੀਂ ਛਾਲੇ, ਉਹਦਾ ਬੰਦੋ ਹੀ ਬੰਦ ਥੱਕਿਆ ਜਾਪਦਾ ਈ। ਰਾਂਝੇ ਕਰ ਛੱਡਿਆ ਸਾਰੀ ਜ਼ਿਮੀਂ ਛੱਡੀ ਜੀ, ਸਾਰੀ ਜ਼ਿਮੀਂ ਛੱਡੀ, ਉਹ ਤਾਂ ਪਤਨਾਂ ਦੇ ਵੱਲ ਤੁਰਿਆ ਜਾਵਦਾ ਈ। ਤੇਰੀ ਬੰਸਰੀ ਦੇ ਵਿੱਚ ਮੋਰ ਕੂਕੇ, ਹਾਏ ਵੇ ਮੋਰ ਕੂਕੇ, ਜਿਹੜਾ ਸੁੱਤੜੇ ਲੋਕ ਜਗਾਵਦਾ ਈ, ਜਿਹੜਾ ਸੁੱਤੜੇ ਲੋਕ ਜਗਾਵਦਾ ਈ। ਧੰਨਵਾਦ ਜੀ। ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ। ਰੱਬ ਰਾਖਾ, ਖੁਸ਼ ਰਹੋ, ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹੋ।